ਹਲਕਾ ਹੁਸ਼ਿਆਰਪੁਰ 'ਚ ਮੈਡਮ ਅਨੀਤਾ ਸੋਮ ਪ੍ਰਕਾਸ਼ ਦੀ ਜਿੱਤ ਪੱਕੀ, ਲੋਕਾਂ ਤੋਂ ਮਿਲ ਰਿਹਾ ਭਰਵਾਂ ਪਿਆਰ। ਇਹ ਤਸਵੀਰਾਂ ਲੋਕ ਸਭਾ ਹਲਕਾ ਹੁਸ਼ਿਆਰਪੁਰ ਦੇ ਟਾਂਡਾ ਦੇ ਵੱਖ-ਵੱਖ ਪਿੰਡਾਂ ਨਰੂੜ, ਭਾਣੋਵਾਲ, ਪਿੰਡ ਬੁੱਢੀ ਦੀਆਂ ਨੇ, ਜਿੱਥੇ ਭਾਜਪਾ ਦੇ ਉਮੀਦਵਾਰ ਮੈਡਮ ਅਨੀਤਾ ਸੋਮ ਪ੍ਰਕਾਸ਼ ਪਹੁੰਚੇ। ਇਸ ਮੌਕੇ ਉਹਨਾਂ ਨੇ ਲੋਕਾਂ ਨੂੰ ਸੰਬੋਧਨ ਕਰਦੇ ਹੋਏ ਕਿਹਾ, ਸਾਡਾ ਦੇਸ਼ ਵੱਧ ਤੋਂ ਵੱਧ ਤਰੱਕੀ ਕਰੇਗਾ, ਇਸ ਨੂੰ ਨੰਬਰ ਇੱਕ ਬਣਾਉਣਾ ਹੈ, ਉਸ ਦੇ ਲਈ ਸਾਨੂੰ ਤੁਹਾਡੇ ਸਹਿਯੋਗ ਦੀ ਜ਼ਰੂਰਤ ਹੈ। ਇਸ ਅਵਸਰ ਤੇ ਵੱਡੀ ਗਿਣਤੀ ਦੇ ਵਿੱਚ ਲੋਕਾਂ ਦੀ ਭੀੜ ਉਮੜੀ। ਇਸ ਤੋਂ ਇਲਾਵਾ ਸਿਰਸਾ ਦੇ ਬੀਜੇਪੀ ਐਮਪੀ ਮੈਡਮ ਸੁਨੀਤਾ ਦੁੱਗਲ ਵੀ ਪਹੁੰਚੇ ਤੇ ਲੋਕਾਂ ਨੂੰ ਵੱਧ ਤੋਂ ਵੱਧ ਸੰਖਿਆ 'ਚ ਵੋਟ ਪਾਉਣ ਦੀ ਅਪੀਲ ਕੀਤੀ। ਲੋਕਾਂ ਨੂੰ ਜਾਗਰੂਕ ਕਰਦੇ ਉਹਨਾਂ ਕਿਹਾ ਕਿ ਸਾਡੇ ਦੇਸ਼ ਨੂੰ ਜੋ ਸ਼ਖਸ ਸੰਭਾਲ ਰਿਹਾ ਹੈ, ਮਾਨਯੋਗ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ, ਉਹਨਾਂ ਨੂੰ ਅਸੀਂ ਤੀਜੀ ਵਾਰ ਫਿਰ ਤੋਂ ਪ੍ਰਧਾਨ ਮੰਤਰੀ ਦੀ ਕੁਰਸੀ ਤੇ ਬਿਠਾਉਣਾ ਹੈ। ਪਿਛਲੇ ਦਸ ਸਾਲਾਂ ਤੋਂ ਉਹਨਾਂ ਨੇ ਆਮ ਜਨਤਾ ਦੀ ਭਲਾਈ ਵਾਸਤੇ ਬੇਸ਼ੁਮਾਰ ਕਾਰਜ ਕੀਤੇ ਨੇ, ਜਿਵੇਂ ਕਿ ਹਾਈਵੇ, ਰੇਲਵੇ, ਏਅਰਪੋਰਟਸ ਦਾ ਨਿਰਮਾਣ ਕੀਤਾ ਹੈ। ਜਿੰਨੀ ਤਰੱਕੀ ਦਸ ਸਾਲਾਂ 'ਚ ਭਾਰਤੀ ਜਨਤਾ ਪਾਰਟੀ ਨੇ ਕੀਤੀ ਹੈ, ਉਨੀ ਪਹਿਲਾਂ ਕਦੇ ਵੀ ਨਹੀਂ ਹੋਈ।
ਫਸਟ ਕਲਾਸ ਚ ਲਿਆਂਦਾ ਹੈ ਉਹਨਾਂ ਨੂੰ, ਕਦੀ ਫਗਵਾੜੇ ਆ ਕੇ ਦੇਖਿਓ। ਮੇਰੇ ਨਾਲ ਕੁੜੀ ਹੈ, ਇਹਨੂੰ ਪੁੱਛ ਕੇ ਦੇਖਿਓ ਕਿ ਕਿੱਦਾਂ ਦੇ ਏਰੀਏ 'ਚ ਰਹਿੰਦੇ ਸੀ ਤੇ ਹੁਣ ਕਿੱਦਾਂ ਦੇ ਆ। ਆਦਤ ਹੈ ਕੰਮ ਕਰਨ ਦੀ, ਸੋਸ਼ਲ ਵਰਕਰ ਹੈ। ਤੁਹਾਡੇ 'ਚ ਬੈਠਦੀ ਸੀ, ਕਦੀ ਸੋਮ ਪ੍ਰਕਾਸ਼ ਦੀ ਨਾਲ ਨਹੀਂ ਬੈਠੀ ਸੀ।
ਮੰਤਰੀ ਹੁੰਦੇ ਸੀ ਸੋਮ ਪ੍ਰਕਾਸ਼ ਜੀ, ਉਹਨਾਂ ਦੀ ਧਰਮ ਪਤਨੀ ਹੁਣ ਤੁਹਾਡੇ ਵਿਚਕਾਰ ਆਈ ਹੈ, ਉਹ ਪ੍ਰਤਿਆਸ਼ੀ ਹੈ ਸਾਡੀ ਭਾਰਤੀ ਜਨਤਾ ਪਾਰਟੀ ਦੀ ਆਦਰਨੀय ਅਨੀਤਾ ਜੀ। ਤੇ ਅੱਜ ਇੱਥੇ ਹੀ ਬੈਠੀ ਹੋਈ ਆਦਰਨੀय ਮੇਰੀ ਭੈਣ ਬਿੰਦੀਆ ਜੀ, ਕਿਰਨ ਜੀ, ਡਿਸਟ੍ਰਿਕਟ ਦੇ ਜਿਹੜੇ ਜਨਰਲ ਸੈਕਟਰੀ ਨੇ ਯੋਗੇਸ਼ ਸਪਰਾ ਜੀ, ਮੰਡਲ ਦੇ ਪ੍ਰੈਜ਼ੀਡੈਂਟ ਗੋਪਾਲ ਜੀ, ਭੀਮ ਠਾਕੁਰ ਜੀ, ਬੰਟੀ ਜੀ, ਲੋਰ ਸਿੰਘ ਜੀ, ਐਕਸ ਸਰਪੰਚ ਗੁਰਦਿਆਲ ਸਿੰਘ ਜੀ, ਹੁਣੇ ਤੁਹਾਡੇ ਸਾਹਮਣੇ ਆਪਣੀ ਗੱਲਬਾਤ ਜਿਹੜੀ ਰੱਖ ਰਹੇ ਸੀ ਜੰਮੂ ਕਸ਼ਮੀਰੋਂ ਇੰਨੀ ਦੂਰੋਂ ਤੁਹਾਡੇ ਵਿਚਕਾਰ ਜਿਹੜੇ ਆਏ ਨੇ ਦੱਤਾ ਜੀ, ਤੇ ਸਨਮਾਨਿਤ ਮ- ਮੰਚ ਤੇ ਮੇਰੇ ਸਾਹਮਣੇ ਬੈਠੇ ਹੋਏ ਮਾਨ ਸਨਮਾਨ ਦੇ ਯੋਗ ਮੇਰੇ ਬੜੇ ਬਜ਼ੁਰਗੋ ਤੇ ਮੇਰੀ ਮਾਤਾਵਾਂ ਭੈਣੋ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਆਪਾਂ ਇਹ ਜਿਹੜਾ ਪੰਜ ਸਾਲ ਵਿੱਚ ਉਤਸਵ ਆਂਦਾ ਹੈ, ਤਿਉਹਾਰ ਆਂਦਾ ਹੈ ਚੋਣਾਂ ਦਾ, ਐਸੇ 'ਚ ਤੁਸੀਂ ਵੱਧ ਚੜ੍ਹ ਕੇ ਹਿੱਸਾ ਲੈਣਾ ਹੈ, ਕਿਉਂਕਿ ਸਾਡੇ ਦੇਸ਼ ਨੂੰ ਜਿਹੜਾ ਸ਼ਖਸ ਸੰਭਾਲ ਰਿਹਾ ਹੈ ਪਿਛਲੇ ਦਸ ਸਾਲਾਂ ਤੋਂ, ਆਦਰਨੀय ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ, ਉਹਨਾਂ ਨੂੰ ਆਪਾਂ ਤੀਜੀ ਵਾਰ ਫੇਰ ਪ੍ਰਧਾਨ ਸੇਵਕ ਬਣਾਉਣਾ ਹੈ, ਪ੍ਰਧਾਨ ਮੰਤਰੀ ਦੀ ਕੁਰਸੀ ਤੇ ਬਿਠਾਉਣਾ ਹੈ। ਤੁਸੀਂ ਵੇਖਿਆ ਹੋਣਾ ਪਿਛਲੇ ਦਸ ਸਾਲਾਂ 'ਚ ਉਹਨਾਂ ਨੇ ਜੋ ਵੀ ਕੰਮ ਕੀਤੇ ਨੇ, ਉਹ ਆਮ ਆਦਮੀ ਵਾਸਤੇ, ਗਰੀਬ ਵਾਸਤੇ, ਸਾਡੀਆਂ ਭੈਣਾਂ ਵਾਸਤੇ ਕੀਤੇ ਨੇ। ਤੁਸੀਂ ਵੇਖਦੇ ਹੋ, ਤੁਸੀਂ ਮਹਿਸੂਸ ਕਰ ਸਕਦੇ ਹੋ ਕਿ ਪਿਛਲੇ ਦਸ ਸਾਲਾਂ 'ਚ ਤੁਹਾਡੀ ਜ਼ਿੰਦਗੀ ਜਿਹੜੀ ਹੈ ਉਹ ਕਿੰਨੀ ਬਦਲ ਗਈ ਹੈ। ਹੁਣ ਤੁਸੀਂ ਵੇਖੋ, ਚਾਹੇ ਆਪਾਂ ਗੱਲ ਕਰੀਏ ਜਿਹੜੇ ਹਾਈਵੇ ਬਣੇ ਨੇ, ਚਾਹੇ ਆਪਾਂ ਗੱਲ ਕਰੀਏ ਰੇਲਵੇ ਦੇ, ਚਾਹੇ ਆਪਾਂ ਗੱਲ ਕਰੀਏ ਜਿੰਨੇ ਏਅਰਪੋਰਟ ਬਣੇ ਨੇ, ਜਿੰਨੀ ਤਰੱਕੀ ਜਿਹੜੀ ਹੈ ਉਹ ਪਿਛਲੇ ਦਸ ਸਾਲਾਂ 'ਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਵਿੱਚ ਹੋਈ ਹੈ।
ਅੱਜ
ਅੱਜ ਜਿਹੜਾ ਹੁਸ਼ਿਆਰਪੁਰ ਦੇ ਸਾਡੇ ਕੈਂਡੀਡੇਟ ਨੇ ਅਨੀਤਾ ਜੀ, ਉਹਨਾਂ ਦੇ ਵਾਸਤੇ ਅਪੀਲ ਕਰਨ ਵਾਸਤੇ ਕਦੇ ਨਹੀਂ ਹਾਰਿਆ। ਆਪਾਂ ਇੱਧਰ ਇਸ ਪਿੰਡ 'ਚ ਆਏ ਹਾਂ ਤੇ ਅ, ਮੈਂ ਸਿਰਸਾ ਤੋਂ ਐਮਪੀ ਹਾਂ ਤੇ ਮੇਰੀ ਡਿਊਟੀ ਲੱਗੀ ਹੈ ਪੂਰੇ ਆਪਣੇ ਪੰਜਾਬ ਦੀ ਜਿਹੜੀ ਹੈ ਉਹ ਪ੍ਰਵਾਸ ਵਾਸਤੇ। ਅ, ਸਵੇਰੇ ਆਪਾਂ ਗੁਰਦਾਸਪੁਰ ਸੀ ਤੇ ਹੁਣ ਹੁਸ਼ਿਆਰਪੁਰ ਜਿਹੜੀ ਹੈ ਸਾਡੇ ਕੈਂਡੀਡੇਟ ਅਨੀਤਾ ਜੀ ਵਾਸਤੇ ਆਪਾਂ ਜਿਹੜੀ ਹੈ ਅਪੀਲ ਕਰ ਰਹੇ ਹਾਂ ਸਾਰੇ ਸਾਰਿਆਂ ਨੂੰ ਕਿ ਫਿਰ ਤੋਂ ਤੀਜੀ ਵਾਰ ਜਿਹੜਾ ਹੈ ਉਹ ਆਦਰਨੀय ਨਰਿੰਦਰ ਮੋਦੀ ਜੀ ਨੂੰ ਆਪਾਂ ਪ੍ਰਧਾਨ ਮੰਤਰੀ ਬਣਾਉਣਾ ਹੈ। ਇਸ ਕਰਕੇ ਵੱਧ ਤੋਂ ਵੱਧ ਸੰਖਿਆ 'ਚ ਵੋਟਾਂ ਪਾ ਕੇ ਸਾਡੀ ਕੈਂਡੀਡੇਟ ਜਿਹੜੀ ਅਨੀਤਾ ਜੀ, ਸੋਮ ਪ੍ਰਕਾਸ਼ ਜੀ ਜਿਹੜੇ ਸਾਡੇ ਮੰਤਰੀ ਸੀ ਉਹਨਾਂ ਦੀ ਧਰਮ ਪਤਨੀ ਹੈ, ਉਹਨਾਂ ਨੂੰ ਇੱਥੋਂ ਜਿਤਾ ਕੇ ਵੱਡੀ ਪੰਚਾਇਤ ਭੇਜੋ।